ਅਸਮ ਦੇ ਰਾਜੇ ਦੇ ਸੱਦੇ ਤੇ ਜਦੋਂ ਗੁਰੂ ਜੀ ਆਪਣੇ ਪਰਿਵਾਰ ਅਤੇ 300 ਸੰਗਤਾਂ ਦੇ ਜਥੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਤੋਂ 3 ਸਾਲਾਂ ਦੀ ਯਾਤਰਾ ਤੇ ਰਵਾਨਾ ਹੋਏ ਸੀ, ਤਾਂ ਰਸਤੇ ਵਿੱਚ 19 ਅਤੇ 20 ਕੱਤਕ 1722 ਸੰਮਤ ਨੂੰ ਇਸੇ ਅਸਥਾਨ ਤੇ ਉਹਨਾਂ ਪਰਿਵਾਰ ਸਮੇਤ 2 ਦਿਨ ਦਾ ਪੜਾਅ ਲਾਇਆ ਅਤੇ ਫਿਰ ਪਾਤੜਾਂ ਵਾਲੇ ਪਾਸੇ ਵੱਲ ਯਾਤਰਾ ਸ਼ੁਰੂ ਕਰ ਦਿੱਤੀ।
ਇਸ ਵਕਤ Bhawanigarh ਦੇ ਗੁਰਦੁਆਰਾ ਪਾਤਸ਼ਾਹੀ ਸਾਹਿਬ ਨੌਵੀਂ ਵਿਖੇ ਮੌਜੂਦ ਹਾਂ, ਜਿੱਥੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਨੇ 1722 ਸੰਮਤ ਦੇ ਵਿੱਚ 19 ਤੇ 20 ਕੱਤਕ ਨੂੰ ਆ ਕੇ ਇੱਥੇ ਰੁਕੇ ਸੀ। ਇੱਥੇ ਦੇ ਲੋਕਾਂ ਨੂੰ ਆਪਣੇ ਉਪਦੇਸ਼ ਦਿੱਤੇ ਸੀ। ਇੱਥੇ ਦਾ ਜਿਹੜਾ ਇਤਿਹਾਸ ਹੈਗਾ ਉਹ ਇਸ ਚੀਜ਼ ਦੀ ਗਵਾਹੀ ਭਰ ਰਿਹਾ।
ਉਸ ਸਮੇਂ ਇਹ ਸਥਾਨ ਕਮਰਗੜ੍ਹ ਪਿੰਡ ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਪਰ ਗੁਰੂ ਜੀ ਦੇ ਪਵਿੱਤਰ ਬਚਨਾਂ ਤੇ ਇੱਥੇ ਨਵਾਂ ਪਿੰਡ ਵਸਿਆ Bhawanigarh, ਜੋ ਅੱਜ ਸਿੱਖ ਇਤਿਹਾਸ ਦਾ ਮਹੱਤਵਪੂਰਨ ਕੇਂਦਰ ਹੈ। ਹਾਲਾਂਕਿ ਇਤਿਹਾਸ 'ਚ ਇਸ ਗੁਰਦੁਆਰੇ ਬਾਰੇ ਕੋਈ ਲੰਬੀ ਚੌੜੀ ਜਾਣਕਾਰੀ ਤਾਂ ਨਹੀਂ ਮਿਲਦੀ, ਪਰ ਦੱਸਿਆ ਜਾਂਦਾ ਹੈ ਕਿ ਇਸ ਸਥਾਨ ਤੇ ਗੁਰੂ ਸਾਹਿਬ ਨੇ ਕੀਰਤਨ ਕਰਕੇ ਸੰਗਤ ਨੂੰ ਨਿਹਾਲ ਕੀਤਾ ਸੀ ਤੇ ਇਲਾਕੇ ਦੇ ਲੋਕਾਂ ਨੂੰ ਸੇਵਾ, ਨਾਮ ਤੇ ਸੱਚਾਈ ਦੇ ਉਪਦੇਸ਼ ਦਿੱਤੇ ਸੀ। ਉਹਨਾਂ ਦੇ ਬਚਨਾਂ ਦਾ ਅਸਰ ਇੰਨਾ ਗਹਿਰਾ ਸੀ ਕਿ ਆਲੇ ਦੁਆਲੇ ਦੇ ਇਲਾਕਿਆਂ ਤੋਂ ਸੰਗਤਾਂ ਦੂਰੋਂ ਦੂਰੋਂ ਆਉਣ ਲੱਗੀਆਂ।
ਤੇ ਇਸੇ ਗੁਰਦੁਆਰਾ ਸਾਹਿਬ ਵਿਖੇ 1722 ਸੰਮਤ ਨੂੰ 19 ਤੇ 20 ਕੱਤਕ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਚਰਨ ਪਾਏ ਸੀ, ਜੋ ਕਿ ਆਪਦੇ ਪਰਿਵਾਰ ਸਮੇਤ ਤੇ 300 ਸੰਗਤਾਂ ਦੇ ਜਥੇ ਸਮੇਤ ਇੱਥੇ 2 ਰਾਤਾਂ ਠਹਿਰੇ ਸੀ। ਤੇ ਇੱਥੋਂ ਨਾਲ ਦੇ ਪਿੰਡਾਂ ਤੋਂ ਹੁੰਦੇ ਹੋਏ ਉਹ ਨਾਭੇ ਤੋਂ ਚੱਲ ਕੇ ਇੱਧਰੋਂ ਅੱਗੇ ਆਪਣਾ ਫੱਗੂ ਵਾਲਾ ਘਰਾਚੋਂ ਹੁੰਦੇ ਹੋਏ ਅੱਗੇ ਸ਼ਾਮ ਦੇ ਰਾਜ ਦੀ ਬੇਨਤੀ ਪ੍ਰਵਾਨ ਕਰਕੇ ਉੱਥੇ ਗਏ ਸੀ। ਤੇ 19 ਤੇ 20 ਕੱਤਕ ਨੂੰ 2 ਦਿਨ ਇੱਥੇ ਸੰਗਤਾਂ ਨੂੰ ਆਪਦੇ ਪ੍ਰਵਚਨ ਨਾਲ ਨਿਹਾਲ ਕਰਕੇ ਗਏ ਸੀ। ਤੇ ਗੁਰੂ ਸਾਹਿਬ ਇੱਥੇ ਬੇਨਤੀ ਵੀ ਕਰਕੇ ਗਏ ਸੀ ਵੀ ਜੋ ਵੀ ਇਸ ਸਥਾਨ ਦੇ ਉੱਪਰ ਇਸ਼ਨਾਨ ਕਰੇਗਾ ਸਰੋਵਰ 'ਚ ਸੱਚੇ ਮਨ ਨਾਲ, ਵੀ ਉਹਦੇ ਦੁੱਖ ਦੂਰ ਵੀ ਹੋਣਗੇ। ਤੇ ਇਸ ਗੁਰਦੁਆਰਾ ਸਾਹਿਬ ਵਿਖੇ ਹਰ ਮਹੀਨੇ ਮੱਸਿਆ ਤੇ ਸੰਗਰਾਂਦ ਦਾ ਦਿਹਾੜਾ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਉਸ ਦਿਨ ਦਰਬਾਰ ਸਾਹਿਬ ਵਿਖੇ ਵੱਖ-ਵੱਖ ਢਾਡੀ ਰਾਗੀ ਜਥੇ ਬਾਹਰੋਂ ਸੰਗਤਾਂ ਨੂੰ ਆ ਕੇ ਆਪਦੇ ਵਾਕਾਂ ਨਾਲ ਨਿਹਾਲ ਕਰਦੇ ਹਨ।
ਅੱਜ ਵੀ ਹਰ ਪੂਰਨਮਾਸ਼ੀ ਅਤੇ ਮੱਸਿਆ ਦੇ ਦਿਨ ਇੱਥੇ ਵੱਡੇ ਮੇਲੇ ਲੱਗਦੇ ਹਨ। ਸੰਗਤਾਂ ਸਰੋਵਰ ਵਿੱਚ ਇਸ਼ਨਾਨ ਕਰਕੇ ਇਸ ਪਵਿੱਤਰ ਥਾਂ ਤੇ ਮੱਥਾ ਟੇਕਦੀਆਂ ਹਨ ਅਤੇ ਮੰਨਿਆ ਜਾਂਦਾ ਹੈ ਕਿ ਗੁਰੂ ਜੀ ਦੇ ਆਸ਼ੀਰਵਾਦ ਨਾਲ ਇੱਥੇ ਹਰ ਤਨ ਤੇ ਮਨ ਦੇ ਰੋਗ ਦੂਰ ਹੋ ਜਾਂਦੇ ਹਨ। ਸੰਗਰੂਰ ਤੋਂ ਚਰਨਜੀਤ ਕੌਸ਼ਲ ਦੀ ਰਿਪੋਰਟ।